ਹਾਂ, ਇਹ ਮੈਂ ਹਮੇਸ਼ਾ ਹੀ ਕਹਿਣਾ ਹੈਗਾ ਕਿ ਜਿਹੜੀ ਸਾਡੀ ਪੀੜ੍ਹੀ ਹੈਗੀ ਹੈ, ਜਿਹੜੀ ਪਚਵੰਜਾ ਸੱਠ ਸੰਨ ਤੋਂ ਪਹਿਲੇ ਪੈਦਾ ਹੋਈ, ਉਹਨੂੰ ਪਤਾ ਹੈਗਾ ਕਿ ਸੰਗੀਤ ਜਿਹੜਾ ਹੈਗਾ ਉਹ ਆਪਣੇ ਘਰਾਂ ਦੇ ਵਿੱਚ ਬਾਥਰੂਮ ਤੱਕ ਐਂਟਰੀ ਸੀਗੀ ਉਹਦੀ।
ਜੀ।
ਔਰ ਬਾਥਰੂਮ ਸਿੰਗਰ ਉਦੋਂ ਸੌ ਪਰਸੈਂਟ ਹੀ ਬਾਥਰੂਮ ਸਿੰਗਰ ਸੀਗੇ। ਜਿਹੜੇ ਭਜਨ ਵੀ ਗਾਉਂਦੇ ਹੋਣਗੇ, ਉਹ ਵੀ ਪਹਿਲਾਂ ਬਾਥਰੂਮ ਭਜਨ ਗਾਇਕ ਹੀ ਸੀਗੇ। ਔਰ ਸ਼ੇਰੋ ਸ਼ਾਇਰੀ, ਹੋਰ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਉਦੋਂ ਇਹ ਆਮ ਸੀਗੀਆਂ। ਪੁਰਾਣੀਆਂ ਫਿਲਮਾਂ 'ਚ ਵੀ ਆਪਾਂ ਇਹੀ ਦੇਖਦੇ ਹੋਵਾਂਗੇ। ਅਤੇ ਇਹ Song ਵੀ ਇੱਦਾਂ ਹੀ ਆ ਵੀ ਆਪਣੇ ਪ੍ਰੋਫੈਸ਼ਨ ਦੇ ਵਿੱਚ ਅਸੀਂ ਲੋਕ ਜੋ ਕੰਮ ਕਰ ਰਹੇ ਹਾਂ, ਉਹ ਕੰਮ ਤੋਂ ਅਲੱਗ ਤੌਰ 'ਤੇ ਇੱਕ ਦਿਲ 'ਚ ਖਿਆਲ ਆਇਆ। ਔਰ ਉਹ ਵੀ ਮੇਰੇ ਬੇਟੇ ਦੀ ਸ਼ਾਦੀ ਸੀ ਦੋ ਸਾਲ ਪਹਿਲੇ, ਅਤੇ ਉਹਦੇ ਉੱਤੇ ਪੇਰੈਂਟਸ ਨੇ ਕੁਛ ਪਰਫੋਰਮੈਂਸ ਦੇਣੀ ਹੁੰਦੀ ਹੈ, ਅਤੇ ਮੈਂ ਕਿਹਾ ਵੀ ਆਪਾਂ ਕਿਸੇ ਦੇ ਗਾਣੇ ਦੇ ਉੱਤੇ ਡਾਂਸ ਨਹੀਂ ਕਰਨਾ ਹੈਗਾ, ਅਤੇ ਗਾਣਾ ਆਪਣੇ ਅੰਦਰੋਂ ਨਿਕਲਣਾ ਚਾਹੀਦਾ, ਅਤੇ ਉਹ 'ਤੇ ਜਿਹੜਾ ਭੰਗੜਾ ਉਹ ਵੀ ਆਪਣੇ ਮੁੰਡੇ ਦਾ ਵਿਆਹ ਅਤੇ ਆਪਣੇ ਅੰਦਰੋਂ ਭੰਗੜਾ ਨਿਕਲਣਾ ਚਾਹੀਦਾ। ਅਤੇ ਉਹ ਗਾਣਾ ਅਸੀਂ ਉਦੋਂ ਇੱਕ ਕੀਤਾ ਸੀਗਾ, ਔਰ ਭੋਲੀ ਭਾਲੀ ਗਰਲ ਕੁੜੇ ਤੂੰ ਭੋਲੀ ਭਾਲੀ ਗਰਲ ਕੁੜੇ ਗਰਲ ਕੁੜੇ, ਅਤੇ ਉਹ ਸਾਡਾ ਬੀਟ ਉਹਦੀ ਭੰਗੜੇ ਦੀ ਸੀਗੀ ਅਤੇ ਉਹ ਸਾਡਾ ਵਿਆਹ ਦਾ ਪੂਰਾ ਥੀਮ Song ਸੀਗਾ। ਔਰ ਉਹ ਅਸੀਂ ਜਗਨਨਾਥਪੁਰੀ ਜਾ ਕੇ ਉਹ ਬੇਟੇ ਦੀ ਸ਼ਾਦੀ ਸੀਗੀ ਮੇਰੇ ਦੀ, ਅਤੇ ਉੱਥੇ ਉਹ ਗਾਣਾ ਵਿਆਹ ਦਾ ਥੀਮ Song ਸੀ।
ਜੀ।
ਉਸ ਤੋਂ ਬਾਅਦ ਫਿਰ ਇਹ ਕੁਛ ਵਕਫਾ ਪੈ ਗਿਆ, ਅਤੇ ਫਿਰ ਇਹ ਜਿਹੜੇ ਦੋਨੋਂ Song ਹੈਗੇ, ਇਹ ਦੋ ਨਹੀਂ, ਇਹ ਦੋ ਤਾਂ ਹੁਣ ਲੇਟੈਸਟ ਹੈਗੇ ਨੇ, ਜਿਹੜੇ ਹੁਣੇ ਅਸੀਂ ਪਿਛਲੇ ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਕੀਤੇ ਨੇ। ਪਰ ਮੇਰੇ ਚਾਰ Song ਹੋਰ ਵੀ ਹੈਗੇ ਨੇ ਜਿਹੜੇ ਮਤਲਬ ਰਿਕਾਰਡ ਹੋ ਚੁੱਕੇ ਆ। ਉਹ ਅਸੀਂ ਇੱਕ ਇੱਕ ਕਰਕੇ YouTube channel ਪੰਜ ਦਰਿਆ ਅਸੀਂ ਅੱਜ ਲਾਂਚ ਕੀਤਾ ਹੈਗਾ, ਔਰ ਉਹ YouTube channel 'ਤੇ ਅਸੀਂ ਇੱਕ ਇੱਕ ਕਰਕੇ ਪਾਵਾਂਗੇ। ਔਰ ਮੇਰੀ ਸਾਰਿਆਂ ਨੂੰ, ਸਰੋਤਿਆਂ ਨੂੰ, ਜਿਹੜੇ ਵੀ ਲੋਕ ਸੁਣ ਰਹੇ ਆ, ਸਭ ਨੂੰ ਬੇਨਤੀ ਹੈਗੀ ਹੈ ਕਿ ਉਹ ਪੰਜ ਦਰਿਆ ਚੈਨਲ ਨੂੰ ਸਬਸਕ੍ਰਾਈਬ ਕਰਨ ਅਤੇ ਜਿਹੜੇ Song ਹੈਗੇ ਆ ਇਹਨਾਂ ਨੂੰ ਲਾਈਕ ਕਰਨ, ਸ਼ੇਅਰ ਕਰਨ, ਔਰ ਪੰਜ ਦਰਿਆ ਚੈਨਲ ਨੂੰ ਵੀ ਸ਼ੇਅਰ ਕਰਨ। ਉਹਦੇ ਨਾਲ ਕੀ ਹੈਗਾ ਕਿ ਜਿਹੜੀ ਇਹ ਜਿਹੜੇ Song ਹੈਗੇ ਨੇ, ਇਹ ਸਾਡੀ ਪੰਜਾਬੀ ਭਾਸ਼ਾ ਦੀ ਤਰਜਮਾਨੀ ਕਰਦੇ ਨੇ।
ਜੀ।
ਇਹ ਦੋਨੋਂ ਗਾਣਿਆਂ ਦੇ ਵਿੱਚ ਕਿਸੇ ਵੀ ਜਗ੍ਹਾ ਪੰਜਾਬੀ ਭਾਸ਼ਾ ਦੇ ਨਾਲ ਕੋਈ ਵੀ ਖਿਲਵਾੜ ਨਹੀਂ ਕੀਤਾ ਗਿਆ, ਔਰ ਹਰ ਇੱਕ ਸ਼ਬਦ ਪੰਜਾਬੀ ਦਾ ਸਾਡਾ ਉਹੀ ਹੈ ਜਿਹੜੇ ਸਾਨੂੰ ਗੁਰਮੁਖੀ ਵਾਲੇ ਜਿਹੜੇ ਮਾਸਟਰ ਸਾਨੂੰ ਪੜ੍ਹਾਉਂਦੇ ਸੀਗੇ।
ਜੀ।
ਤੁਹਾਨੂੰ ਪਤਾ ਹੀ ਹੈ, ਹਿੰਦੀ, ਅੰਗਰੇਜ਼ੀ ਅਤੇ ਪੰਜਾਬੀ ਵਾਲੇ ਮਾਸਟਰ ਕੁੱਟਦੇ ਬਹੁਤ ਹੁੰਦੇ ਸੀਗੇ, ਅਤੇ ਜੋ ਉਹਨਾਂ ਨੇ ਸਾਨੂੰ ਪੜ੍ਹਾਇਆ ਹੈਗਾ ਉਹੀ ਸ਼ਬਦ ਤੁਹਾਨੂੰ ਇਹ ਮਿਲਣਗੇ। ਔਰ ਜੇ ਸਹੀ ਮਾਇਨਿਆਂ 'ਚ ਮੈਂ ਕਹਾਂ ਤਾਂ ਇਹ ਜਿਹੜੇ ਗੀਤ ਮੈਂ ਲਿਖੇ ਹੈਗੇ ਆ, ਅਤੇ ਇਹ ਮੇਰੀ ਉਹਨਾਂ ਮਾਸਟਰਾਂ ਦੇ ਪ੍ਰਤੀ ਇੱਕ, ਜਿਹਨੂੰ ਆਪਾਂ ਕਹੀਏ ਵੀ ਉਹਨਾਂ ਦਾ ਧੰਨਵਾਦ ਵੀ ਹੈ ਕਿ ਉਹਨਾਂ ਨੇ ਸਾਨੂੰ ਇੰਨਾ ਸਮਰੱਥ ਕੀਤਾ ਕਿ ਅਸੀਂ ਸੋਚ ਵੀ ਸਕੇ, ਅਸੀਂ ਲਿਖ ਵੀ ਸਕੇ ਅਤੇ ਅਸੀਂ ਗਾ ਵੀ ਸਕੇ। ਤਾਂ ਔਰ ਸਮਾਜ ਦੇ ਵਿੱਚ ਇੱਕ ਪੰਜਾਬੀ ਦੀ ਜੋ ਸੇਵਾ ਹੈਗੀ ਹੈ, ਜੋ ਪੰਜਾਬੀਅਤ ਦੀ ਸੇਵਾ ਆ, ਜੋ ਇਨਸਾਨੀਅਤ ਦੀ ਸੇਵਾ ਹੈਗੀ ਹੈ, ਜਿਹੜਾ ਰੱਬ ਮਿਲਿਆ ਸੌਂਗ ਹੈਗਾ, ਇਹ ਜਦੋਂ ਆਪਾਂ ਸੁਣਾਂਗੇ ਤਾਂ ਇਹ ਰੱਬ ਕੋਈ ਆਪਾਂ ਨੂੰ ਇਹ ਨਹੀਂ ਹੈਗਾ ਕਿ ਆਪਾਂ ਰੱਬ ਨੂੰ ਲੱਭਦੇ ਲੱਭਦੇ ਮਰ ਜਾਂਦੇ ਹਾਂ। ਰੱਬ ਆਪਾਂ ਨੂੰ ਦਿਨ ਦੇ ਵਿੱਚ ਕਈ ਕਈ ਵਾਰ ਮਿਲਦਾ ਹੈਗਾ ਅਤੇ ਆਪਣੇ ਉਹ ਸਾਰੇ ਕੰਮ ਜਿਹੜੇ ਆਪਣੇ ਫਸੇ ਹੁੰਦੇ ਨੇ ਜਾਂ ਆਪਾਂ ਨੂੰ ਮੁਸ਼ਕਲ ਲੱਗਦੇ ਹੈਗੇ ਆ, ਉਹ ਰੱਬ ਹੀ ਕਰਦਾ ਹੈਗਾ। ਅਤੇ ਇਸ ਕਰਕੇ ਮੈਂ ਹਮੇਸ਼ਾ ਕਹਿਣਾ ਕਿ ਇਨਸਾਨੀਅਤ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਸਾਨੂੰ ਉਸ ਇਨਸਾਨੀਅਤ ਨੂੰ ਬਚਾ ਕੇ ਅੱਜ ਦੀ ਡੇਟ ਦੇ ਵਿੱਚ ਰੱਖਣਾ ਪਊਗਾ, ਕਿਉਂਕਿ ਇਨਸਾਨੀਅਤ ਜਿਹੜੀ ਹੈਗੀ ਆ ਉਹ ਇਸ ਟਾਈਮ ਖਤਰੇ ਦੇ ਵਿੱਚ ਹੈਗੀ ਆ।
ਕਹਿ ਸਕਦੇ ਪੁਰਾਣੇ ਕਲਚਰ ਦੇ ਨਾਲ ਪੂਰਾ ਜੋੜਿਆ ਜਾਏਗਾ।
ਬਿਲਕੁਲ, ਕਿਉਂਕਿ ਦੇਖੋ ਗੱਲ ਇਹ ਹੈਗੀ ਆ ਕਿ ਜੇ ਅਸੀਂ ਆਪਣੇ ਪੰਜਾਬੀ ਪਿਛੋਕੜ ਨੂੰ ਜਾਂ ਪੰਜਾਬੀ ਭਾਸ਼ਾ ਨੂੰ ਆਪਾਂ ਉਹਨੂੰ ਸਿਰਫ ਇੱਕ ਰਾਜਨੀਤੀ ਦਾ ਮੁੱਦਾ ਨਾ ਬਣਾਈਏ, ਵੀ ਉਹਨੂੰ ਆਪਾਂ ਹੰਢਾ ਕੇ ਦੇਖੀਏ ਤਾਂ ਬਹੁਤ ਵਧੀਆ ਭਾਸ਼ਾ ਹੈਗੀ ਆ ਔਰ ਇਹਦੇ ਵਿੱਚੋਂ ਆਪਾਂ ਬਹੁਤ ਅੱਛੀ ਚੀਜ਼ਾਂ ਲਿਖ ਸਕਦੇ ਹਾਂ। ਇੱਕ ਮੇਰਾ ਗੀਤ ਅੱਗੇ ਆਏਗਾ, ਉਹ ਹਿੰਦੀ 'ਚ ਵੀ ਹੈਗਾ, ਕਿਉਂਕਿ ਆਪਾਂ ਭਾਸ਼ਾ ਦੇ ਨਾਲ ਕੋਈ ਕਿਸੇ ਨਾਲ ਤਕਰਾਰ ਨਹੀਂ ਹੋ ਸਕਦਾ, ਕਿਉਂਕਿ ਜਦੋਂ ਆਪਾਂ ਭਾਈਚਾਰੇ ਦੀ ਇਨਸਾਨੀਅਤ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਹਰ ਇੱਕ ਚੀਜ਼ ਦਾ, ਹਰ ਇੱਕ ਜੀਅ ਦਾ, ਹਰ ਇੱਕ ਦਾ ਸਕੋਪ ਹੈਗਾ ਔਰ ਇਹੀ ਹਿੰਦੁਸਤਾਨ ਦੀ ਖੂਬੀ ਹੈਗੀ ਆ ਕਿ ਇੱਥੇ ਹਰ ਇੱਕ ਵਾਸਤੇ ਕੁਛ ਨਾ ਕੁਛ ਹੈਗਾ।
ਜੀ, ਦੋ ਲਾਈਨਾਂ ਗੁਣਗੁਣਾ ਕੇ ਸੁਣਾਓ।
ਦੁੱਖਾਂ ਦੇ ਰਕੀਬ ਨੂੰ, ਸਿੰਧੜੇ ਗਰੀਬ ਨੂੰ, ਹਾਸਿਆਂ ਦੇ ਯਾਰ ਨੂੰ, ਗੁਲੋ ਗੁਲਜ਼ਾਰ ਨੂੰ, ਸੱਚਿਆਂ ਦੇ ਪਿਆਰ ਨੂੰ, ਮਾਤੜਾਂ ਦੇ ਯਾਰ ਨੂੰ, ਰੱਬ ਮਿਲਿਆ ਮਿਲਿਆ ਰੱਬ ਮਿਲਿਆ। Thank you very much.
Thank.